ਪੰਜਾਬੀਆਂ ਲਈ ਸਿਆਲ ਵਿੱਚ ਸ਼ੁੱਧ ਗੁੜ ਮਿਲਣਾ ਸੋਨੇ ਤੇ ਸੁਹਾਗੇ ਵਰਗਾ ਹੋ ਜਾਂਦਾ ਹੈ। ਸ਼ੁੱਧ ਗੁੜ, ਉਹ ਵੀ ਇੱਕ ਵਾਜਬ ਰੇਟ ਤੇ, ਔਰ ਪਲਾਂਟ ਅਜਿਹਾ ਜਿੱਥੇ ਭਾਫ ਨਾਲ ਚਾਰ ਕੜਾਹੇ ਇਕੱਠੇ ਚੱਲਦੇ ਔਰ ਆਧੁਨਿਕ ਗੁੜ ਦੀ ਤਕਨੀਕ, ਸਾਫ ਸੁਥਰਾ ਪਲਾਂਟ ਜਿੱਥੇ ਕਿ ਅਲੱਗ ਤਰੀਕੇ ਦੇ ਨਾਲ ਗੁੜ ਤਿਆਰ ਕੀਤਾ ਜਾਂਦਾ। ਜੇ ਤੁਸੀਂ ਵੀ ਗੁੜ ਦੇ ਸ਼ੌਕੀਨ ਆ ਤਾਂ ਇਹ ਵੀਡੀਓ ਤੁਹਾਡੇ ਲਈ ਹੋਣ ਵਾਲੀ ਆ। ਜੇ ਤੁਸੀਂ ਆ ਕੇ ਨਹੀਂ ਲੈ ਸਕਦੇ, ਮੈਂ ਤੁਹਾਨੂੰ ਐਡਰੈਸ ਦੇਵਾਂਗਾ, ਤਾਂ ਤੁਸੀਂ ਆਨਲਾਈਨ ਗੁੜ ਪ੍ਰਾਪਤ ਕਰ ਸਕਦੇ ਆ। ਮੈਂ ਤੁਹਾਨੂੰ ਦੱਸਦਾ ਕਿਵੇਂ। ਇਹ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਪਲਾਂਟ ਆ, ਬਹੁਤ ਹੀ ਸਾਫ਼ ਸੁਥਰਾ, ਜਿਹਦੇ ਬਾਰੇ ਪਿਛਲੀ ਵਾਰ ਮੈਂ ਵੀਡੀਓ ਪਾਈ ਸੀ ਔਰ ਪਿਛਲੇ ਸਾਲ ਹੀ ਇਹ ਚਾਲੂ ਹੋਇਆ ਆ, ਪੂਰੀ ਤਰ੍ਹਾਂ ਕੰਪਲੀਟ ਨਹੀਂ ਹੋਇਆ ਸੀ। ਇਸ ਵਾਰ ਪੂਰੀ ਤਰ੍ਹਾਂ ਮੁਕੰਮਲ ਹੋ ਚੁੱਕਿਆ ਆ। ਇਹ ਤੁਸੀਂ ਦੇਖ ਰਹੇ ਆ ਇਹ ਪਲਾਂਟ। ਇੰਨਾ ਜ਼ਿਆਦਾ ਸਾਫ਼ ਸੁਥਰਾ ਗੁੜ ਪੰਜਾਬ ਵਿੱਚ ਕਿਤੇ ਵੀ ਮਿਲ ਹੀ ਨਹੀਂ ਸਕਦਾ। ਜਿਨ੍ਹਾਂ ਨੇ ਆ ਕੇ ਪਿਛਲੀ ਵਾਰ ਦੇਖਿਆ, ਉਹ ਇਸ ਗੱਲ ਦੀ ਗਵਾਹੀ ਦੇ ਸਕਦੇ ਆ। ਔਰ ਇਹ ਬੋਇਲਰ ਲੱਗਾ ਹੋਇਆ ਜੋ ਸਵੇਰੇ ਪੰਜ ਵਜੇ ਤੋਂ ਚਾਲੂ ਹੋ ਜਾਂਦਾ ਆ। ਇਹਦੀ ਹੀਟ ਦੇ ਨਾਲ ਚਾਰ ਕੜਾਹੇ ਇਕੱਠੇ ਭਾਫ ਦੇ ਨਾਲ ਗੁੜ ਪੈਦਾ ਕਰਦੇ ਆ। ਇੱਕ ਘੰਟੇ ਦੇ ਵਿੱਚ ਚਾਰ ਚਾਰ ਪੱਤਾਂ ਨਿਕਲਦੀਆਂ ਆ ਵੱਡੇ ਪੱਧਰ ਦੇ ਉੱਤੇ ਔਰ ਬਹੁਤ ਹੀ ਕਾਫੀ ਭਾਰੀ ਕਮਾਦ ਦੀ ਖੇਤੀ ਇਹ ਜ਼ਿਮੀਂਦਾਰ ਕਰਦਾ ਆ ਜਿਸ ਨੇ ਇਹ ਲਗਾਇਆ ਆ। ਔਰ ਉਸ ਦਾ ਸਿਰਫ ਇਹੀ ਉਦੇਸ਼ ਆ, ਸ਼ੁੱਧ ਤੇ ਸਾਫ਼ ਸੁਥਰਾ ਗੁੜ ਮੁਹੱਈਆ ਕਰਾਉਣਾ। ਇਸ ਵਾਰ ਆਪਾਂ ਆਨਲਾਈਨ ਵੀ ਪ੍ਰਬੰਧ ਕੀਤਾ ਆ। ਜਿਹੜੇ ਗੁੜ ਦੇ ਸ਼ੌਕੀਨ ਆ, ਇਹ ਵੇਲਣਾ ਤੁਸੀਂ ਦੇਖ ਰਹੇ ਆ, ਆਧੁਨਿਕ ਤਕਨੀਕ ਦੀ ਹਰੇਕ ਚੀਜ਼ ਇੱਥੇ। ਇਹ ਦੇਖੋ, ਟਰਾਲੀ ਦੇ ਉੱਪਰੋਂ ਹੀ ਗੰਨੇ ਜਾ ਰਹੇ ਆ ਤੇ ਇੱਥੋਂ ਸਿੱਧਾ ਹੀ ਇੱਕ ਚੜਾ ਬਣਿਆ ਹੋਇਆ ਹੈ, ਚੜੇ ਦੇ ਵਿੱਚੋਂ ਪੁਣ ਕੇ ਰਸ ਪਲਾਂਟ ਦੇ ਵਿੱਚ ਜਾ ਰਹੀ ਆ ਸਿੱਧੀ। ਔਰ ਪੂਰੀ ਤਰ੍ਹਾਂ ਨਾਲ ਬੰਦ ਪਲਾਂਟ ਆ ਇਹ, ਜਿੱਥੇ ਕਿ ਮੈਂ ਅੱਜ ਤੱਕ ਇੰਨਾ ਸ਼ੁੱਧ ਗੁੜ ਆਪਣੀ ਜ਼ਿੰਦਗੀ 'ਚ ਨਹੀਂ ਦੇਖਿਆ। ਹਾਂ, ਜੇ ਤੁਸੀਂ ਵੀ ਗੁੜ ਦੇ ਸ਼ੌਕੀਨ ਹੀ ਆ, ਵੈਸੇ ਤਾਂ ਮੈਂ ਤੁਹਾਨੂੰ ਪਲਾਂਟ ਦਾ ਥਾਂ, ਟਿਕਾਣਾ, ਨੰਬਰ ਸਭ ਕੁਝ ਦੱਸ ਦੇਣਾ ਆ, ਪਿਛਲੀ ਵਾਰ ਵੀ ਦੱਸਿਆ ਸੀ, ਪਰ ਇਸ ਵਾਰ ਜੇ ਫਿਰ ਵੀ ਮੈਂ ਤੁਹਾਡੇ ਤੱਕ ਆਨਲਾਈਨ ਪਾਰਸਲ ਕਰਕੇ ਗੁੜ ਪਹੁੰਚਾਵਾਂਗਾ। ਇਹ ਅੰਦਰ ਨੂੰ ਜਦੋਂ ਰਸ ਆਉਂਦੀ ਆ ਵੇਲਣੇ ਤੋਂ, ਇਹ ਦੇਖੋ।
ਇੱਥੇ ਵੀ ਹੀਟਿੰਗ ਹੁੰਦੀ ਆ ਔਰ ਉਸ ਤੋਂ ਅੱਗੇ ਪੈਪ ਲੱਗੇ ਹੋਏ ਆ, ਇਹ ਦੇਖੋ। ਔਰ ਇਹ ਪੈਪ ਸਿੱਧੇ ਚੌਹਾਂ ਕੜਾਹਿਆਂ ਦੇ ਵਿੱਚ ਜਾਂਦੇ ਆ। ਇਹ ਦੇਖੋ, ਜਦੋਂ ਪੱਤ ਨਿਕਲਦੀ ਆ ਤੇ ਪੈਪ ਦੇ ਕੋਲੋਂ ਟੂਟੀ ਖੋਲ੍ਹੀ ਜਾਂਦੀ ਆ ਤੇ ਰਸ ਛੱਡ ਲਈ ਜਾਂਦੀ ਆ ਔਰ ਗਰਮ ਰਸ ਕੜਾਹੇ ਦੇ ਵਿੱਚ ਔਰ ਪੂਰੀ ਤਰ੍ਹਾਂ ਭਾਫ ਨਾਲ ਇੱਥੇ ਹੀਟ। ਇਹ ਦੇਖੋ, ਮੀਟਰ ਲੱਗੇ ਹੋਏ ਆ। ਪਿਛਲੇ ਸਾਲ ਵੀ ਆਪਾਂ ਵੀਡੀਓ ਪਾਈ ਸੀ ਔਰ ਇਸ ਵਾਰ ਤਾਂ ਬਿਲਕੁਲ ਪ੍ਰੋਫੈਸ਼ਨਲੀ ਬੰਦੇ ਇਹਨੂੰ ਚਲਾਉਣ ਵਾਸਤੇ ਰੱਖੇ ਗਏ ਆ। ਕਾਫੀ ਲੰਬਾ ਚਿਰ, ਪਹਿਲੀ ਤਰੀਕ ਤੋਂ ਹਾਲੇ ਚਾਲੂ ਹੋਇਆ। ਇਹ ਦੇਖੋ, ਰਸ ਆ ਰਹੀ ਆ ਉਸ ਕੜਾਹੇ ਦੇ ਵਿੱਚੋਂ ਗਰਮ ਰਸ ਸਿੱਧੀ, ਇਹ ਦੇਖੋ ਇੱਧਰ। ਔਰ ਇਹ ਜੋ ਆਪਾਂ ਗੱਲ ਕਰ ਰਹੇ ਸੀ, ਮੈਂ ਤੁਹਾਨੂੰ ਆਪਣਾ ਨੰਬਰ ਦੇ ਦੇਣਾ ਆ, ਜਿਹੜੇ ਸੱਜਣ ਆ ਨਹੀਂ ਸਕਦੇ। ਪਿਛਲੀ ਵਾਰ ਬਹੁਤ ਸਾਰੇ ਸੱਜਣ ਆਏ ਔਰ ਉਹਨਾਂ ਨੇ ਤਾਂ ਦੇਖਿਆ ਤੇ ਇੱਥੋਂ ਗੁੜ ਵੀ ਲੈ ਕੇ ਗਏ ਆ ਔਰ ਇੱਕ ਵਾਜਬ ਰੇਟ ਤੇ। ਇਹ ਨਹੀਂ ਹੈਗਾ ਇੱਥੇ ਕਿ ਜੇ ਗੁੜ ਕੱਢਦੇ ਆ ਸੌ ਰੁਪਏ ਕਿਲੋ ਜੀ, ਸਿਰਫ ਅੱਸੀ ਰੁਪਏ ਕਿਲੋ ਰੇਟ ਰੱਖਿਆ ਆ। ਇੱਥੇ ਆ ਕੇ ਵੀ ਤੁਸੀਂ ਲਵੋ, ਉਹੀ ਰੇਟ ਹੈ ਅੱਸੀ ਰੁਪਏ ਕਿਲੋ। ਜੇ ਤੁਸੀਂ ਮੰਗਾਓਗੇ ਤਾਂ ਵੀ ਤੁਹਾਨੂੰ ਅੱਸੀ ਰੁਪਏ ਕਿਲੋ ਹੀ ਮਿਲੇਗਾ। ਇਹ ਦੇਖੋ, ਔਰ ਇੰਨੀ ਜ਼ਿਆਦਾ ਜਿਵੇਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਸਾਫ ਸਫਾਈ ਦੀ, ਉਹ ਕਿਸੇ ਵੀ ਪਲਾਂਟ 'ਚ ਜਾਂ ਕਿਤੇ ਵੀ ਦੇਖੀ ਨਹੀਂ ਜਾਣੀ। ਔਰ ਇੱਥੇ ਮਾਲਕ ਦੀ ਸਿਰਫ ਇਹੀ ਇੱਛਾ ਆ ਕਿ ਸ਼ੁੱਧ ਗੁੜ ਮੁਹੱਈਆ ਕਰਾਇਆ ਜਾਵੇ। ਬਕਾਇਦਾ ਸੈਲਫਾਂ ਬਣਾਈਆਂ ਗਈਆਂ ਆ ਗੁੜ ਵਾਸਤੇ। ਇਹ ਦੇਖੋ, ਜਦੋਂ ਪੱਤ ਨਿਕਲਦੀ ਆ ਤਾਂ ਸਟੈਂਡ ਵਾਲੇ, ਇਹ ਦੇਖੋ, ਪੂਰੇ ਸਿਸਟਮ ਲੱਗੇ ਹੋਆ, ਥੱਲੇ ਵੀ ਸਟੈਂਡ ਵਾਲਾ ਦੇਖੋ। ਤੇ ਰਹੀ ਗੱਲ ਗੁੜ ਦੀ, ਆਪਾਂ ਕਰ ਰਹੇ ਸੀ ਤੁਹਾਡੇ ਨਾਲ ਆਨਲਾਈਨ ਪਹੁੰਚਾਉਣ ਦੀ ਗੱਲ, ਮੈਂ ਤੁਹਾਨੂੰ ਆਪਣਾ ਨੰਬਰ ਦੇ ਦੇਣਾ ਆ, ਡਿਸਕ੍ਰਿਪਸ਼ਨ ਦੇ ਵਿੱਚ ਵੀ ਪਾ ਦੇਣਾ, ਵੀਡੀਓ ਦੇ ਵਿੱਚ ਵੀ ਅਖੀਰ ਤੇ ਦਿਖਾ ਲਿਆ ਜਾਣਾ ਹੈ। ਤੁਸੀਂ ਉਸ ਨੰਬਰ ਤੇ WhatsApp ਕਰਕੇ ਕੰਟੈਕਟ ਕਰ ਲੈਣਾ ਮੇਰੇ ਨਾਲ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਔਰ ਮੈਂ ਤੁਹਾਡੇ ਤੁਹਾਡਾ ਜਵਾਬ ਦੇਵਾਂਗਾ WhatsApp ਦਾ। ਔਰ ਤੁਸੀਂ ਮੈਨੂੰ ਦੱਸ ਦੇਣਾ ਆ ਕਿ ਤੁਹਾਨੂੰ ਕਿੰਨੇ ਗੁੜ ਦੀ ਜ਼ਰੂਰਤ ਆ। ਜੇ ਤੁਸੀਂ ਲਾਗੇ ਛਾਗੇ ਆ, ਪੰਜਾਬ ਦੇ ਵਿੱਚ ਆ ਸਕਦੇ ਆ, ਤਾਂ ਜ਼ਿਲ੍ਹਾ ਹੁਸ਼ਿਆਰਪੁਰ ਆ, ਇਹ ਪਿੰਡ ਆ ਢਾਡਾ ਕਲਾਂ, ਮਾਲਪੁਰ ਦੇ ਨਜ਼ਦੀਕ ਹੀ ਆ, ਗੜ੍ਹਸ਼ੰਕਰ ਮਾਲਪੁਰ ਦੇ ਨਜ਼ਦੀਕ। ਔਰ ਤੁਸੀਂ ਖੁਦ ਆ ਕੇ ਵੀ ਪਲਾਂਟ ਦਾ ਸਾਰਾ ਬੰਦੋਬਸਤ ਦੇਖ ਸਕਦੇ ਆ ਕਿ ਕਿਸ ਤਰ੍ਹਾਂ ਦਾ ਹੈ ਤੇ ਖੁਦ ਤੁਹਾਨੂੰ ਯਕੀਨ ਹੋ ਜਾਣਾ ਆ, ਕਿਉਂਕਿ ਮੇਰਾ ਕੋਈ ਆਪਣਾ ਪਲਾਂਟ ਨਹੀਂ ਹੈਗਾ। ਮੈਨੂੰ ਜਿਹੜੀ ਚੀਜ਼ ਕੋਈ ਨਿੱਜੀ ਮੇਰਾ ਮਤਲਬ ਨਹੀਂ ਹੈਗਾ ਨਾਲ, ਮੈਂ ਹਮੇਸ਼ਾ ਉਹੀ ਵੀਡੀਓ ਦਿਖਾਉਣਾ ਜਿਹੜੀ ਮੈਨੂੰ ਚੰਗੀ ਲੱਗੇ।
ਨਾ ਮੇਰਾ ਕੋਈ ਕਮਿਸ਼ਨ ਆ ਵਿੱਚ। ਹਾਂ, ਮੈਂ ਸਿਰਫ ਤੁਹਾਨੂੰ ਆਨਲਾਈਨ ਮੁਹੱਈਆ ਕਰਾ ਸਕਦਾ, ਪਾਰਸਲ ਕਰ ਸਕਦਾ। ਮੇਰੇ ਨਾਲ ਕੰਟੈਕਟ ਕਰ ਲਿਓ, ਮੈਂ ਤੁਹਾਨੂੰ ਨੰਬਰ ਦੇਵਾਂਗਾ ਇਸ ਵਾਰ, ਕਿਉਂਕਿ ਪਿਛਲੀ ਵਾਰ ਕਾਫੀ ਸੱਜਣਾ ਨੇ ਮੈਨੂੰ ਕਮੈਂਟ ਕੀਤੇ ਸੀ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਕਿ ਅਸੀਂ ਗੁੜ ਲੈਣਾ ਚਾਹੁੰਦੇ ਹਾਂ, ਕਿਸ ਤਰ੍ਹਾਂ ਕਰੀਏ, ਦੂਰੋਂ ਦੂਰੋਂ, ਜਿਹਨੀ ਵੀ ਉਹ ਵੀਡੀਓ ਦੇਖੀ ਸੀ ਪੁਰਾਣੇ ਚੁੱਭੇ ਕੜਾਹੇ ਤੋਂ ਭਾਫ ਤੱਕ ਵਾਲੀ। ਤੇ ਇਹ ਇਸ ਵਾਰ ਇਕੱਲੇ ਹੀ ਮੈਨੂੰ ਫੋਨ ਕੀਤਾ ਇਹਨੀ ਮਾਲਕਾਂ ਨੇ ਕਿ ਪਲਾਂਟ ਚਾਲੂ ਹੋ ਗਿਆ ਹੈ, ਤੁਸੀਂ ਆ ਜਾਓ। ਅਸੀਂ ਆਪਣੇ ਘਰ ਵਾਸਤੇ ਵੀ ਗੁੜ ਲੈ ਕੇ ਆਏ ਹਾਂ ਅੱਜ। ਇਹ ਦੇਖੋ, ਇੱਥੇ ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਗੁੜ ਦੇ ਵਿੱਚੋਂ ਇੱਕ ਮਿੱਟੀ ਦਾ ਤਿਣਕਾ ਵੀ ਨਿਕਲ ਆਵੇ ਜਾਂ ਕੋਈ ਡੱਖਾ ਵਗੈਰਾ ਵੀ ਨਿਕਲ ਆਵੇ, ਕਿਉਂਕਿ ਪੂਰੀ ਤਰ੍ਹਾਂ ਨਾਲ ਬੰਦ ਆ ਇਹ ਔਰ ਸਾਰੇ ਬਕਾਇਦਾ ਟੈਲਾਂ ਲੱਗੀਆਂ ਆ। ਇਹ ਦੇਖੋ, ਕਿਸੇ ਵੀ ਬਾਹਰਲੇ ਬੰਦੇ ਨੂੰ ਅੰਦਰ ਐਂਟਰ ਨਹੀਂ ਹੋਣ ਦਿੱਤਾ ਜਾਂਦਾ। ਇਹ ਦੇਖੋ, ਸਿਰਫ ਕੰਮ ਕਰਨ ਵਾਲਿਆਂ ਤੋਂ ਇਲਾਵਾ, ਔਰ ਵੱਡੀ ਮਾਤਰਾ ਦੇ ਵਿੱਚ ਸਿਰਫ ਸ਼ੁੱਧ ਗੁੜ। ਇਹ ਦੇਖੋ, ਉਹ ਤਾਂ ਪਿਛਲੇ ਸਾਲ ਹੀ ਧੜਾ ਧੜ ਵਿਕ ਰਿਹਾ ਸੀ, ਇਸ ਵਾਰ ਤਾਂ ਕਾਫੀ। ਇਹ ਦੇਖੋ ਸਫਾਈ, ਬੰਦ ਹੋਣ ਤੋਂ ਬਾਅਦ ਜਦੋਂ ਇਹਦੀ ਸਫਾਈ ਕੀਤੀ ਜਾਂਦੀ ਆ, ਤੁਸੀਂ ਦੇਖ ਲਓ। ਇਹ ਦੇਖੋ, ਸਾਰਾ ਪਲਾਂਟ ਮੈਂ ਤੁਹਾਨੂੰ ਦਿਖਾ ਰਿਹਾ। ਇਹ ਚਾਰੇ ਕੜਾਹੇ ਪੂਰੀ ਤਰ੍ਹਾਂ ਨਾਲ ਸਾਫ਼ ਕਰਕੇ ਤੇ ਸਵੇਰੇ ਫਿਰ ਪੰਜ ਵਜੇ ਚਾਲੂ ਕਰ ਦਿੱਤਾ ਜਾਂਦਾ ਹੈ। ਮੈਂ ਆਪਣਾ ਨੰਬਰ ਤੁਹਾਨੂੰ ਦੇਣ ਲੱਗਾ ਆ, ਵੀਡੀਓ ਤੇ ਵੀ ਲਿਖ ਦਿੱਤਾ ਆ, ਪਿੰਡ ਦਾ ਨਾਮ ਵੀ ਦੱਸਤਾ ਆ, ਤੁਸੀਂ ਮੇਰੇ ਨਾਲ ਕੰਟੈਕਟ ਕਰ ਲੈਣਾ। ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਮੈਂ ਗੁੜ ਭੇਜਾਂਗਾ ਤੁਹਾਨੂੰ।